ਨੀਲਮ ਹਸਪਤਾਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਇੱਥੇ ਦਾ ਜੀਐਮ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਜਪੁਰੇ ਗਗਨ ਚੌਕ ਬਾਈ ਘੇਰਿਆ ਜਾਊਗਾ, ਟ੍ਰੈਫਿਕ ਬੰਦ ਕੀਤੀ ਜਾਊਗੀ, ਜਾਮ ਲਾਇਆ ਜਾਊਗਾ ਔਰ ਅਣਮਿੱਥੇ ਸਮੇਂ ਲਈ ਹੋਊਗਾ ਬਾਈ, ਜਿੰਨਾ ਚਿਰ ਇਨਸਾਫ ਮਿਲਦਾ ਨਹੀਂ।
ਅਸੀਂ ਬੰਨਦੇ ਹੱਥ
ਅਸੀਂ ਬੈਠੋ, ਅਸੀਂ ਤੁਹਾਡਾ ਸਾਥ ਦਿੰਦੇ ਹਾਂ।
ਆ, ਬੈਠੇ ਜੀ ਫਿਰ।
ਇੱਕ ਗੇਟ ਖਾਲ, ਇੱਕ ਗੇਟ ਦਾ
ਇੱਕ ਗੇਟ ਤੇ ਆ ਜਾਓ।
ਉਹ ਪਰਲਾ ਗੇਟ ਖੁੱਲਾ ਨਹੀਂ ਹੈਗਾ ਜੀ, ਉਹ ਤੁਹਾਨੂੰ ਦਿਖਦਾ ਗੇਟ?
ਸਾਰਾ ਐਮਰਜੈਂਸੀ ਗੇਟ ਹੈ ਯਾਰ।
ਬੰਦ ਬੈਠੇ ਆ। ਉਹ ਪਰਲਾ ਬੈਠੇ ਉੱਥੇ।
ਇੱਕ ਤੀਜਾ ਗੇਟ, ਤੀਜਾ ਗੇਟ ਉਹ ਪਰਲਾ ਦੇਖੋ।
ਉਹ ਐਮਰਜੈਂਸੀ ਗੇਟ ਇਹ ਆ ਯਾਰ,
ਤੀਜੇ ਗੇਟ ਗੱਡੀ ਵਾਲਾ ਨਹੀਂ ਹੈ ਜੀ, ਐਂਬੂਲੈਂਸ ਨਹੀਂ, ਛੋਟਾ ਹੋਊਗਾ ਉਹ।
ਐਮਰਜੈਂਸੀ ਗੇਟ ਹੈ ਇਹ।
ਐਂਬੂਲੈਂਸ ਆਊਗੀ, ਖੋਲ ਦਾਂਗੇ ਜੀ। ਬਾਈ ਜੀ, ਮੇਰੀ ਗੱਲ ਸੁਣੋ, ਰਹਿ ਕਰ ਲੈਣ ਤੋਂ ਕੋਈ ਗੱਲ।
ਰੁਪਈਏ ਦਾ ਇਹ ਲੈ ਲੈਂਦੇ ਆ ਬਾਈ, ਉਹ ਤੋਂ ਬਾਅਦ ਉਹ ਮਰੀਜ਼ ਨੂੰ ਪੁੱਛਣੋਂ ਹਟ ਜਾਂਦੇ ਆ। ਜਾਣੀ ਜਦੋਂ ਦੁੱਖ ਬਹੁਤ ਜ਼ਿਆਦਾ ਵੱਧ ਜਾਂਦਾ, ਉਦੋਂ ਵੀ ਇਸ ਹਸਪਤਾਲ ਨੇ ਉਹਦੀ ਗੌਰ ਨਹੀਂ ਕੀਤੀ। ਇੱਕ ਈਵਨ ਕੀ ਇੱਕ ਮਸ਼ੀਨ ਲਿਆ ਕੇ, ਜਾਣੀ ਜਿਹੜੀ ਪਸ ਚੁਗਦੀ ਆ ਬਾਈ, ਪੀਕ ਨੂੰ ਇਕੱਠਾ ਕਰਦੀ ਆ, ਉਹਦੇ ਪੀਕ ਉਹ ਲਾ ਦਿੱਤੀ ਜਾਂਦੀ ਆ। ਡਾਕਟਰਾਂ ਨੇ ਪਰਿਵਾਰ ਨੂੰ ਬੁਲਾ ਕੇ ਪਰਿਵਾਰ ਤੇ ਜੁੱਤੀਆਂ ਮਾਰੀਆਂ, ਜੁੱਤੀਆਂ ਬਾਈ। ਉਹਦਾ ਕਾਰਨ ਕੀ ਸੀ? ਜਦੋਂ ਉਹ ਇਲਾਜ ਖੋਲਿਆ ਗਿਆ, ਜ਼ਖਮ ਨੂੰ ਦੇਖਿਆ ਗਿਆ, ਉਹਦੇ ਵਿੱਚ ਦੋ ਦੋ ਤਿੰਨ ਤਿੰਨ ਫੁੱਟ ਦੀਆਂ ਜਿਹੜੀਆਂ ਸਪੰਜ ਦੇ ਟੁਕੜੇ ਸੀ ਬਾਈ, ਉਹ ਜ਼ਖਮ ਦੇ ਵਿੱਚ ਭਰੇ ਹੋਏ ਸੀਗੇ।
ਚ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਤਾਂ ਪਿੰਡ ਫੱਗਣ ਮਾਜਰਾ ਅਮਰਜੀਤ ਕੌਰ ਦੀ ਮੌਤ ਹੋਣ ਤੋਂ ਬਾਅਦ ਸੂਬਾ ਆਗੂ ਕਰਨੈਲ ਸਿੰਘ ਲੰਗ, ਗੁਰਦੇਵ ਸਿੰਘ ਗੱਜੂ ਮਾਜਰਾ, ਗੁਰਵਿੰਦਰ ਸਿੰਘ ਸਾਦਰਪੁਰ, ਚਮਕੌਰ ਸਿੰਘ ਭੇਟਪੁਰਾ, ਯਾਦਵਿੰਦਰ ਸਿੰਘ ਬੋਰਡ, ਜਗਮੇਲ ਸਿੰਘ ਬੰਮਣਾ, ਗਮਦੂਰ ਸਿੰਘ ਬਾਬਰਪੁਰ, ਪਰਮਜੀਤ ਹਰਦਾਸਪੁਰ, ਦਵਿੰਦਰ ਕੌਰ ਹਰਦਾਸਪੁਰ, ਮਨਦੀਪ ਕੌਰ ਭੂਤਗੜ, ਅਮਰਿੰਦਰ ਘੱਗਾ, ਹਰਬੰਸ ਸਿੰਘ ਬਾਰਨ ਚਮਕੌਰ ਤੇ ਹੋਰ ਵੀ ਕਈ ਸੱਜਣ, ਜਿਨ੍ਹਾਂ ਦੇ ਵਿੱਚ ਘਨੌੜਕੀ ਪਿਆਰਾ ਸਿੰਘ ਫੱਗਣ ਮਾਜਰਾ, ਬਹਾਦਰ ਸਿੰਘ ਫੱਗਣ ਮਾਜਰਾ ਵੀ ਸ਼ਾਮਲ ਨੇ ਤੇ ਇਹਨਾਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਦੇਖੋ ਜੀ, ਲਗਭਗ ਅੱਜ ਚਾਰ ਪੰਜ ਦਿਨ ਹੋ ਗਏ ਸਾਨੂੰ ਇੱਥੇ ਲਗਾਤਾਰ ਪੱਕਾ ਧਰਨਾ ਚੱਲ ਰਿਹਾ ਨੀਲਮ ਹਸਪਤਾਲ ਦੇ ਅੱਗੇ। ਸੋ ਉਸ ਚੀਜ਼ ਨੂੰ ਲੈ ਕੇ ਅੱਜ ਵੱਡੀ ਕਾਲ ਸੀਗੀ, ਪਹਿਲਾਂ ਵੱਡੇ ਪ੍ਰੋਗਰਾਮ ਅੱਜ ਲਿਖਣੇ ਸੀਗੇ, ਸੋ ਉਹਦੇ ਸੰਬੰਧਿਤ ਅੱਜ ਗੇਟ ਬੰਦ ਕੀਤੇ ਆ ਸੰਕੇਤਕ ਤੌਰ ਤੇ। ਸੋ ਜਦੋਂ ਬਾਈ ਗੇਟ ਇਹ ਬੰਦ ਕਰਦੇ ਆ ਜਾਂ ਉਦੋਂ ਪਹਿਲਾਂ ਸਾਡੀ ਪ੍ਰਸ਼ਾ ਇਹਦੇ ਇੱਥੇ ਦੇ ਮੈਨੇਜਮੈਂਟ ਨਾਲ ਮੀਟਿੰਗ ਹੁੰਦੀ ਆ ਬਾਈ, ਉਹਨਾਂ ਦੇ ਹਜੇ ਗਰਦਨ ਦੇ ਵਿੱਚ ਕੀਲਾ, ਸੋ ਉਹਨਾਂ ਦੇ ਗਰਦਨ ਦੇ ਵਿੱਚ ਕੀਲਾ, ਉਹ ਹਜੇ ਤੱਕ ਆਪਣੀ, ਅਸੀਂ ਸਿਰਫ ਉਹਨਾਂ ਨੂੰ ਗਲਤੀ ਅਹਿਸਾਸ ਕਰਾਉਣ ਵਾਸਤੇ ਇਹ ਮੋਰਚਾ ਲਾਇਆ ਹੋਇਆ ਤਾਂ ਜੋ ਕਿਸੇ ਹੋਰ ਭੈਣ ਭਰਾ ਨਾਲ ਇਦਾਂ ਦੀ ਘਟਨਾ ਨਾ ਵਾਪਰੇ। ਸੋ ਉਸ ਚੀਜ਼ ਨੂੰ ਲੈ ਕੇ ਹਜੇ ਤੱਕ ਜਾਣੀ ਇੱਥੇ ਦਾ ਜਿਹੜਾ ਜੀਐਮ ਸਾਹਿਬ ਨੇ ਉਹਨਾਂ ਦੇ ਗਰਦਨ ਦੇ ਵਿੱਚ ਕੀਲਾ, ਉਹ ਤਾਂ ਇਸ ਗੱਲ ਤੇ ਆਉਂਦੇ ਨਹੀਂ ਹੈ ਕਿ ਸਾਡੀ ਗਲਤੀ ਆ ਬਾਈ। ਉਹ ਚੀਜ਼ ਨੂੰ ਲੈ ਕੇ ਅਸੀਂ ਗੇਟ ਬੰਦ ਕੀਤੇ ਸੀ ਦੋ ਘੰਟੇ ਵਾਸਤੇ। ਸੋ ਹੁਣ ਜਿਹੜਾ ਅਗਲਾ ਪ੍ਰੋਗਰਾਮ ਆ, ਬੀਕੇਯੂ ਏਕਤਾ ਆਜ਼ਾਦ ਤੇ ਵੱਖ-ਵੱਖ ਕਿਸਾਨ ਮਜ਼ਦੂਰ ਮੋਰਚੇ ਵੱਲੋਂ, ਜਿਹੜੀ ਹੋਰ ਵੱਖ-ਵੱਖ ਜਥੇਬੰਦੀਆਂ ਵੱਲੋਂ ਮੋਰਚੇ ਇਹ ਰਾਜਪੁਰੇ ਪ੍ਰੋਗਰਾਮ ਦਿੱਤਾ ਬਾਈ ਆਪਾਂ ਨੇ ਅੱਠ ਦਸੰਬਰ ਦਿਨ ਸੋਮਵਾਰ ਗਿਆਰਾਂ ਵਜੇ ਆਪਾਂ ਗਗਨ ਚੌਂਕ ਬੰਦ ਕਰਾਂਗੇ। ਪਰ ਜਿਵੇਂ ਇੱਕ ਭੈਣ ਨੂੰ, ਅਮਰਜੀਤ ਭੈਣ ਫੱਗਣ ਮਾਜਰੇ ਤੋਂ, ਉਹਨੂੰ ਇਨਸਾਫ ਦਿਵਾਉਣ ਵਾਸਤੇ ਆਪਾਂ ਉਰੇ ਬੈਠੇ ਆ ਬਾਈ, ਜਾਣੀ ਪੁਲਿਸ ਪ੍ਰਸ਼ਾਸਨ ਦਾ ਜਿਹੜਾ ਰਵੱਈਆ ਉਹ ਸਿੱਧਾ ਸਿੱਧਾ ਜਿਵੇਂ ਅੱਗੇ ਅਸੀਂ ਦੇਖਦੇ ਹਾਂ ਕਾਰਪੋਰੇਟ ਘਰਾਣਿਆਂ ਦਾ ਪੱਖ ਪੂਰਦੇ ਆ। ਇੱਥੇ ਦੇ ਜਿਹੜੇ ਡੀਐਸਪੀ ਸਾਹਿਬ ਨੇ ਬਾਈ, ਜਿਵੇਂ ਨਾਭੇ ਦੇ ਵਿੱਚ ਮਨਦੀਪ ਕੌਰ ਮੈਡਮ ਨੇ ਉਹ ਇਹ ਗੱਲ ਕਹਿੰਦੀ ਸੀ ਕਿ ਗੁੰਡੇ ਇਕੱਠੇ ਹੋ ਕੇ ਆ ਗਏ, ਤੁਸੀਂ ਆਪਾਂ ਸੁਣਿਆ, ਉਹੀ ਸ਼ਬਦ ਅੱਜ ਸਾਨੂੰ ਇੱਥੇ ਮਨਜੀਤ ਸਿੰਘ ਜਿਹੜੇ ਡੀਐਸਪੀ ਸਾਹਿਬ ਨੇ ਉਹਨਾਂ ਨੇ ਬੋਲਿਆ ਕਿ ਇਹ ਗੁੰਡੇ ਨੇ, ਤੁਹਾਡੀ ਗੁੰਡਾਗਰਦੀ ਆ। ਇਦਾਂ ਦੇ ਸ਼ਬਦ ਬਾਈ ਇਹ ਸਾਨੂੰ ਸੁਣਨ ਨੂੰ ਮਿਲਿਆ। ਪਰ ਕਿਸਾਨ ਭਰਾ ਬੜੀ ਨਿਮਰਤਾ ਨਾਲ, ਬੜੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਆਪਣੀ ਗੱਲ ਰੱਖੀ ਆ ਕਿ ਜਿਹੜੀ ਭੈਣ ਸਾਡੀ ਅਮਰਜੀਤ ਇਸ ਹਸਪਤਾਲ ਦੀ ਬਦੌਲਤ ਆਪਣਾ ਦਮ ਤੋੜ ਚੁੱਕੀ ਆ, ਉਹਨੂੰ ਇਨਸਾਫ ਦਵਾਏ ਬਿਨਾ ਇਹ ਮੋਰਚਾ ਨਹੀਂ ਚੱਕਿਆ ਜਾਣਾ। ਸੋ ਇਹ ਮੋਰਚਾ ਦਿਨ ਰਾਤ ਦਾ ਮੋਰਚਾ ਬਾਈ, ਅੱਠ ਤਰੀਕ ਤੱਕ ਦਿਨ ਰਾਤ ਇੱਥੇ ਹਸਪਤਾਲ ਦੇ ਸਾਹਮਣੇ ਚੱਲੂਗਾ। ਔਰ ਦੁਬਾਰਾ ਮੈਂ ਐਲਾਨ ਐਲਾਨ ਕਰਦਾ ਇਸ ਚੀਜ਼ ਦਾ ਕਿ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਅੱਠ ਦਸੰਬਰ ਜਾਣੀ ਦਿਨ ਸੋਮਵਾਰ ਗਿਆਰਾਂ ਵਜੇ ਆਪਾਂ ਗਗਨ ਚੌਂਕ ਰਾਜਪੁਰਾ ਜਿਹੜਾ ਉਹਨੂੰ ਬੰਦ ਕਰਨ ਜਾ ਰਹੇ ਹਾਂ। ਇੱਥੇ ਦੀ ਜਾਣੀ ਜਿੰਨੀ ਵੀ ਇਸ ਚੀਜ਼ ਦੀ ਲੋਕਾਂ ਨੂੰ ਦਿੱਕਤਾਂ ਆਉਂਦੀਆਂ ਨੇ, ਕਿਉਂਕਿ ਸਾਨੂੰ ਪਤਾ ਜਦੋਂ ਜਾਮ ਲਾਵਾਂਗੇ ਬਾਈ ਬਹੁਤ ਸਾਰੇ ਸਾਡੇ ਕਿਸਾਨ ਭਰਾ ਜਾਂ ਆਮ ਜਿਹੜੇ ਸ਼ਹਿਰੀ ਨੇ ਉਹ ਪਰੇਸ਼ਾਨ ਹੋਣਗੇ, ਉਹਦੇ ਜ਼ਿੰਮੇਵਾਰ ਇੱਥੇ ਦੀ ਸਾਰਾ ਪ੍ਰਸ਼ਾਸਨ ਤੇ ਇਹ ਨੀਲਮ ਹਸਪਤਾਲ ਹੋਊਗਾ ਬਾਈ। ਸੋ ਇਹ ਬੇਨਤੀਆਂ ਨੇ।
ਬਹਾਦਰ ਸਿੰਘ, ਪਿੰਡ ਫੱਗਣ ਮਾਜਰਾ ਜੀ, ਜੋ ਕਿ ਮੇਰੀ ਵਾਈਫ ਨੂੰ ਮੈਂ ਇੱਥੇ ਚੂਲੇ ਦੇ ਆਪਰੇਸ਼ਨ ਨੂੰ ਲੈ ਕੇ ਆਇਆ ਸੀ। ਇਹਨਾਂ ਨੇ ਆਖਿਆ ਵੀ ਚੂਲੇ ਦਾ ਆਪਰੇਸ਼ਨ ਹੋਊਗਾ। ਇਹਨਾਂ ਨੇ ਪਹਿਲਾਂ ਆਪਰੇਸ਼ਨ ਕਰਿਆ, ਪੂਰਾ ਛੋਟਾ ਪਾਤਾ ਜੀ। ਉਸ ਤੋਂ ਬਾਅਦ ਸਾਨੂੰ ਛੁੱਟੀ ਕਰ ਦਿੱਤੀ ਗਈ, ਪਰ ਦਰਦ ਨਾ ਹਟਿਆ। ਦੁਬਾਰਾ ਫੇਰ ਆਏ ਤਾਂ ਇਹਨਾਂ ਨੇ ਕਿਹਾ ਨਹੀਂ, ਚੂਲੇ ਦਾ ਦੁਬਾਰਾ ਆਪਰੇਸ਼ਨ ਹੋਊਗਾ ਤੇ ਉਹ ਡਾਕਟਰ ਬਾਹਰ ਚਲਾ ਗਿਆ, ਤੁਸੀਂ ਬਾਹਰੋਂ ਟ੍ਰੀਟਮੈਂਟ ਲੈ ਲਓ। ਅਸੀਂ ਬਾਹਰੋਂ ਟ੍ਰੀਟਮੈਂਟ ਲੈ ਕੇ ਜ਼ਖਮ ਮਾੜਾ ਮੋਟਾ ਸਹੀ ਕਰਾ ਕੇ ਦੁਬਾਰਾ ਇਹਨਾਂ ਦੇ ਆਉਣ ਦੀ ਵੇਟ ਕਰਕੇ ਇਹਨਾਂ ਕੋਲੇ ਆਏ। ਇਹਨਾਂ ਨੇ ਦੁਬਾਰਾ ਆਪਰੇਸ਼ਨ ਕਰਿਆ। ਦੁਬਾਰਾ ਆਪਰੇਸ਼ਨ ਕਰਨ ਤੋਂ ਉਪਰੰਤ ਉਹਦੇ ਵਿੱਚੋਂ ਪਸ ਨਹੀਂ ਹਟੀ। ਉਸ ਤੋਂ ਬਾਅਦ ਅਸੀਂ ਜਦੋਂ ਇਹਨਾਂ ਦਾ ਇਲਾਜ ਤੋਂ ਉਹਨਾਂ ਨੇ ਹੱਥ ਝਾੜਤਾ ਸੀ, ਅਸੀਂ ਪੀਜੀਆਈ ਜਾ ਕੇ ਇਲਾਜ ਕਰਵਾਇਆ ਤਾਂ ਪੀਜੀਆਈ ਦੇ ਵਿੱਚ ਉਹਦੇ ਵਿੱਚੋਂ ਜ਼ਖਮ ਦੇ ਵਿੱਚੋਂ ਤਿੰਨ ਟੁਕੜੇ ਸਪੰਜ ਦੇ ਨਿਕਲੇ ਨੇ ਜੀ। ਉਹ ਸਪੰਜ ਨਿਕਲਣ ਦੇ ਕਾਰਨ ਉਹਦੇ ਉਹਨਾਂ ਨੂੰ ਇੰਨੀ ਜ਼ਿਆਦਾ ਇਨਫੈਕਸ਼ਨ ਹੋ ਗਈ, ਸਾਨੂੰ ਪੀਜੀਆਈ ਵਾਲਿਆਂ ਨੇ ਇਹ ਗੱਲ ਆਖੀ ਆ ਕਿ ਵੀ ਇਹਨਾਂ ਨੂੰ ਅੱਸੀ ਪਰਸੈਂਟ ਇਨਫੈਕਸ਼ਨ ਹੋ ਚੁੱਕੀ ਹੈ, ਇਹਨਾਂ ਨੂੰ ਕੋਸ਼ਿਸ਼ ਕਰ ਲੈਂਦੇ ਆ ਪਰ ਇਹਨਾਂ ਦੀ ਨਾ ਉਮੀਦ ਹੈ ਜੀ। ਇਹ ਹਸਪੀਟਲ ਨੇ ਬਹੁਤ ਅਣਗਹਿਲੀ ਕਰਕੇ ਸਾਡਾ ਜੀ ਮਾਰਤਾ ਜੀ।
ਹੁਣ ਫਿਰ ਤੁਸੀਂ ਕੀ ਮੰਗ ਕਰਨਾ ਚਾਹੁੰਦੇ ਹੋ ਜੀ?
ਮੰਗ ਤਾਂ ਇਹੀ ਕਰਨਾ ਚਾਹੁੰਦੇ ਆ ਵੀ ਇਹੋ ਜਿਹੇ ਬੁੱਚੜਖਾਨੇ ਬੰਦ ਹੋਣੇ ਚਾਹੀਦੇ ਨੇ ਜੀ। ਵੀ ਇਹ ਜਦ ਇਹਨਾਂ ਕੋਲ ਸਿੱਖਿਅਤ ਡਾਕਟਰ ਨਹੀਂ ਹੈਗੇ, ਇਹ ਕਿਉਂ ਇਹ ਕਾਰੋਬਾਰ ਚਲਾ ਰਹੇ ਨੇ ਜੀ?
ਹੁਣ ਤੁਸੀਂ ਅੰਦਰ ਮੈਨੇਜਮੈਂਟ ਨਾਲ ਗੱਲਬਾਤ ਕਰੀ ਹੈ ਜੀ, ਕੀ ਹੱਲ ਨਿਕਲਿਆ ਹੈ ਜੀ?
ਉਹਦੇ ਵਿੱਚ ਕੁਝ ਨਹੀਂ, ਉਹਦਾ ਕਹਿੰਦੇ ਸਾਡੀ ਗਲਤੀ ਹੋਣੀ ਕੋਈ, ਅਸੀਂ ਤਾਂ ਆਪਰੇਸ਼ਨ ਠੀਕ ਕਰਿਆ। ਠੀਕ ਕਰਿਆ ਤਾਂ ਦੂਜੀ ਵਾਰੀ ਆਪਰੇਸ਼ਨ ਕਰਨ ਦੀ ਕੀ ਲੋੜ ਪੈਗੀ? ਦੂਜੀ ਵਾਰੀ ਵੀ ਕਰਿਆ ਤਾਂ ਤੀਜੀ ਵਾਰੀ ਫੇਰ ਕੀ ਲੋੜ ਪੈਗੀ ਜੀ?
ਹੁਣ ਫਿਰ ਤੁਸੀਂ ਕੀ ਕਰੋਗੇ? ਹੁਣ ਅ, ਕਿਸਾਨ ਜਥੇਬੰਦੀ ਤੁਹਾਡੇ ਨਾਲ ਆਈ ਹੋਈ।
ਉਹ ਜੋ ਵੀ ਸਾਡੇ ਆਗੂ ਸਾਹਿਬਾਨ ਜੋ ਵੀ ਅੱਗੇ ਦੀ ਰਣਨੀਤੀ ਬਣਾਉਣਗੇ, ਉਹਨਾਂ ਦੇ ਕਹੇ ਅਨੁਸਾਰ ਫੁੱਲ ਚੜਾਵਾਂਗੇ ਜੀ।
ਸਾਡੇ ਹੋਰ ਸੰਘਰਸ਼ ਤੇਜ਼ ਹੋਣਗੇ ਜੀ।
ਠੀਕ ਹੈ। ਕਿਸ ਤਰ੍ਹਾਂ ਪਹੁੰਚੇ ਤੁਸੀਂ, ਕੀ ਕਹਿਣਾ ਚਾਹੋਗੇ ਜੀ?
ਜਦੋਂ ਇੱਥੇ ਆਏ ਹਾਂ ਅਸੀਂ, ਇਹ ਪਿੰਡ ਫੱਗਣ ਮਾਜਰੇ ਤੋਂ ਭੈਣ ਅਮਰਜੀਤ ਕੌਰ ਹੈ ਤੇ ਉਹਨਾਂ ਨੇ ਇੱਥੇ ਪਿਛਲੇ ਦਿਨੇ ਇਹਨਾਂ ਨੇ ਚੂਲੇ ਦਾ ਆਪਰੇਸ਼ਨ ਕਰਵਾਇਆ ਸੀਗਾ। ਉਹ ਚੂਲੇ ਦਾ ਆਪਰੇਸ਼ਨ ਕਰਾਉਣ ਨਾਲ ਇਹਨੂੰ ਦਰਦ ਹੋ ਗਿਆ। ਇਹ ਦੁਬਾਰੇ ਆਏ, ਇਹਨਾਂ ਨੇ ਦੁਬਾਰੇ ਆਪਰੇਸ਼ਨ ਕੀਤਾ, ਤਾਂ ਦੁਬਾਰੇ ਆਪਰੇਸ਼ਨ ਕੀਤਾ ਤਾਂ ਉਸ ਆਪਰੇਸ਼ਨ ਦਾ ਫੇਰ ਦਰਦ ਸ਼ੁਰੂ ਹੋਇਆ। ਇਹ ਉਰੇ ਆਏ ਲੈ ਕੇ ਭੈਣ ਅਮਰਜੀਤ ਕੌਰ ਨੂੰ, ਤਾਂ ਉਹਦੇ ਟਾਂਕਿਆਂ ਦੇ ਵਿੱਚ ਪੱਸ ਪੈ ਚੁੱਕੀ ਆ। ਤਾਂ ਇਹਨਾਂ ਨੇ ਕੀ ਕਰਿਆ, ਇੱਕ ਬਾਰਾਂ ਪਤਾ ਨਹੀਂ ਕਿੰਨੇ ਦੀ ਜੀ, ਚਾਲੀ ਹਜ਼ਾਰ ਦੀ ਕਹਿੰਦੇ ਆ, ਪਤਾ ਨਹੀਂ ਕਿੰਨੇ ਦੀ ਮਸ਼ੀਨ ਆਉਂਦੀ ਆ। ਦੇਖੋ, ਉਹ ਪੱਸ ਖਿੱਚਣ ਵਾਲੀ ਮਸ਼ੀਨ ਲਾਤੀ ਆ ਇਹਨਾਂ ਨੇ। ਜਿਹੜਾ ਇਲਾਜ ਟ੍ਰੀਟਮੈਂਟ ਰਾਹੀਂ ਹੋਣਾ ਨਾ ਜੀ, ਉਹ ਪੱਸ ਖਿੱਚਣ ਨਾਲ ਤਾਂ ਇਲਾਜ ਨਹੀਂ ਹੋਣਾ। ਤਾਂ ਉਹਦਾ ਜਿਹੜਾ ਮਾਸ ਸੀ ਤਾਂ ਬਾਈ ਪੂਰਾ ਗਲ ਚੁੱਕਿਆ, ਉਹ ਡਾਕਟਰਾਂ ਦੀ ਅਣਗਹਿਲੀ ਦੇ ਨਾਲ ਹੋਇਆ। ਇਹ ਪਰਿਵਾਰ ਇੱਥੇ ਮਿਲਿਆ ਵੀ ਇਹਦਾ ਇਲਾਜ ਕਰੋਗੇ, ਉਹ ਫੇਰ ਆਯੁਸ਼ਮਾਨ ਕਾਰਡ ਦੇ ਉੱਤੇ ਅੱਖ ਰੱਖਦੇ ਆ। ਦੇਖੋ, ਇਨਸਾਨੀਅਤ ਦਾ ਇਹ ਜੇ ਇੱਕ ਵਾਰੀ ਗਲਤੀ ਉਹਨੇ ਕੀਤੀ ਆ ਤਾਂ ਉਹਦਾ ਫ੍ਰੀ ਇਲਾਜ ਕਰਨਾ ਚਾਹੀਦਾ ਸੀ ਉਹ ਭੈਣ ਦਾ। ਉਹ ਦੁਬਾਰੇ ਉਹਦਾ ਕਾਰਡ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਆ ਵੀ ਇੱਥੇ ਠੱਗੀ ਹਲੇ ਬਰਕਰਾਰ ਆ, ਵੀ ਆਪਾਂ ਹੋਰ ਲੁੱਟ ਲਈਏ। ਤਾਂ ਜਦੋਂ ਇਹ ਪਰਿਵਾਰ ਭੈਣ ਅਮਰਜੀਤ ਕੌਰ ਨੂੰ ਬਚਾਉਣ ਦੇ ਲਈ ਚੰਡੀਗੜ੍ਹ ਪੀਜੀਆਈ ਰੈਫਰ ਕਰਦਾ ਹੈ, ਤਾਂ ਉੱਥੋਂ ਉਸ ਭੈਣ ਦੀ ਅਹ ਕਹਿੰਦੇ ਸਰਜਰੀ ਕਰਨੀ ਹੈ। ਜਦੋਂ ਉਹਨਾਂ ਨੇ ਉਹਦਾ ਇਲਾਜ ਕਰਨ ਵਾਸਤੇ ਜ਼ਖਮ ਨੂੰ ਸਾਫ਼ ਕੀਤਾ ਤੇ ਬਹਾਦਰ ਸਿੰਘ ਉਹਨਾਂ ਦੇ ਕਹਿਣ ਮੁਤਾਬਕ ਉਹਨਾਂ ਦੀਆਂ ਗੱਲਾਂ ਦੇ ਵਿੱਚ ਸੱਚਾਈ ਆ। ਉਹ ਉੱਥੇ ਵੀ ਪੀਜੀਆਈ ਹਸਪੀਟਲ ਇਹ ਕਹਿੰਦਾ ਹੈ, ਕਹਿੰਦੇ ਸਪੰਜ ਦੇ ਕਾਰਨ ਇਹਦੇ ਪੱਸ ਪੈ ਚੁੱਕੀ ਆ, ਵੀ ਇਹ ਮਸ਼ੀਨ ਲਵਾਈ ਕਿਉਂ ਤੁਸੀਂ ਨੇ? ਉਹ ਕਹਿੰਦੇ ਵੀ ਅੱਸੀ ਪਰਸੈਂਟ ਚਾਂਸ ਨੇ ਨਾ, ਵੀਹ ਪਰਸੈਂਟ ਚਾਂਸ ਨੇ, ਅੱਸੀ ਪਰਸੈਂਟ ਜਿਹੜੀ ਉਹਦੀ ਇਨਫੈਕਸ਼ਨ ਵੱਧ ਸੁ- ਚੁੱਕੀ ਆ ਜ਼ਖਮ ਦੀ।
ਤੁਸੀਂ ਅ, ਤੁਸੀਂ ਸਮਰਥਨ ਵਾਸਤੇ ਆਏ ਜੀ, ਕੀ ਕਰੋਗੇ ਜੀ?
ਅਸੀਂ ਜੀ ਇਸ ਭੈਣ ਅਮਰਜੀਤ ਕੌਰ ਨਾਲ ਹੋਇਆ ਅੱਜ ਜੋ ਉਹ ਸਾਡੀਆਂ ਬਹੁਤ ਭੈਣਾਂ ਨਾਲ, ਸਾਡੇ ਛੋਟੇ ਛੋਟੇ ਬੱਚਿਆਂ ਨਾਲ, ਸਾਡੇ ਵੀਰ ਬਜ਼ੁਰਗਾਂ ਨਾਲ, ਸਾਡੇ ਚਾਚੇ ਤਾਇਆਂ ਨਾਲ ਇੱਥੇ ਕਹਿੰਦੇ ਵੱਡੀਆਂ ਘਟਨਾਵਾਂ ਹੁੰਦੀਆਂ ਨੇ। ਅਸੀਂ ਇਸ ਭੈਣ ਅਮਰਜੀਤ ਕੌਰ ਦੇ ਛੋਟੇ ਛੋਟੇ ਬੱਚੇ ਨੇ, ਉਹਨਾਂ ਨੂੰ ਅਸੀਂ ਇਨਸਾਫ ਦਿਵਾਉਣ ਦੇ ਲਈ ਆਏ ਆ। ਵੀ ਗੱਲ ਇਹ ਆ, ਅਣਗਹਿਲੀ ਦਾ ਹਸਪੀਟਲ ਨੇ ਕੀਤੀ ਆ, ਤਾਂ ਜਿਹੜੀ ਉਹਦੀ ਭਰਪਾਈ ਹੈ ਉਹ ਵੀ ਹਸਪੀਟਲ ਨੇ ਕਰਨੀ ਹੈ। ਤਾਂ ਅਸੀਂ ਇਹ ਮੰਗ ਕਰਦੇ ਆ ਵੀ ਇਹਨੂੰ ਜਿਹੜਾ ਨੀਲਮ ਨੇ ਕੀਤਾ, ਇੱਥੇ ਹਸਪੀਟਲ ਦੇ ਵਿੱਚ ਅਤਿਆਚਾਰ ਕਰ ਰਹੀ ਆ, ਕਾਰਡ ਦੀ ਦੁਰਵਰਤੋਂ ਕਰ ਰਹੀ ਆ, ਇਹਨੂੰ ਤਾਲਾ ਲੱਗਣਾ ਚਾਹੀਦਾ ਪੂਰਨ ਤੌਰ ਤੇ, ਤਾਂ ਕਿ ਸਾਡੇ ਨੌਜਵਾਨ ਵੀਰ ਭੈਣਾਂ ਬਚ ਸਕਣ। ਇਹ ਜਿਹੜੀ ਭੈਣ ਅਮਰਜੀਤ ਕੌਰ ਹੈ, ਇਹ ਚਾਲੀ ਸਾਲ ਦੀ ਯੰਗ ਸੀ। ਚਾਲੀ ਸਾਲ ਦੀ ਉਮਰ ਇੱਕ ਚੂਲੇ ਦੇ ਨਾਲ ਯਾਰ ਜਾਨ ਜਾ- ਜਾਣੀ ਇੱਕ ਸੋਚਣ ਦਾ ਵਿਸ਼ਾ ਹੈ। ਇੱਥੇ ਅਸੀਂ ਇਹ ਵੀ ਕਰਦੇ ਹਾਂ, ਠੀਕ ਹੈ, ਮੀਡੀਆ ਰਾਹੀਂ ਗੱਲ ਇਹ ਆ, ਜੇ ਕੋਈ ਸਿਹਤ ਮੰਤਰੀ ਵੀ ਦੇਖਦਾ ਤੇ ਇਲਾਕਾ ਨਿਵਾਸੀ ਵੀ ਦੇਖਦਾ, ਜ਼ਿੰਮੇਵਾਰ ਅਧਿਕਾਰੀ, ਇਹਦੀਆਂ ਡਿਗਰੀਆਂ ਵੀ ਚੈੱਕ ਹੋਣੀਆਂ ਚਾਹੀਦੀਆਂ ਤੇ ਡਿਗਰੀ ਹੋਲਡਰ ਇੱਥੇ ਜਿਹੜੇ ਕਾਬਲ ਨੇ ਉਹ ਹੈਗੇ ਨੇ ਜਾਂ ਮਤਲਬ ਆਮ ਬਈ ਛੋਟੇ ਮੋਟੇ ਰੱਖੇ ਹੋਏ ਨੇ ਵੀ ਲੋਕਾਂ ਦੀਆਂ ਜਾਨਾਂ ਨਾਲ ਖੇਲੋ, ਜਾਨਾਂ ਨੂੰ ਮਤਲਬ ਮਾਰਨ ਦਾ ਠੇਕਾ ਲਿਆ ਇਹਨਾਂ ਨੇ।
ਦੇਖੋ, ਇਹ ਪੇਸ਼ੈਂਟ ਦਾ ਨਾਮ ਹੈ ਅਮਰਜੀਤ ਕੌਰ, ਇਹਦੀ ਉਮਰ ਹੈ ਬਤਾਲੀ ਇਅਰਸ, ਠੀਕ ਹੈ। ਔਰ ਇਹ ਜਿਹੜਾ ਹੈ ਪੇਸ਼ੈਂਟ ਸਾਡੇ ਕੋਲ ਸਭ ਤੋਂ ਪਹਿਲਾਂ ਤੇਰਾਂ ਸੱਤ ਦੋ ਹਜ਼ਾਰ ਪੱਚੀ ਨੂੰ ਅ, ਨੀਲਮ ਹਸਪੀਟਲ ਦੇ ਵਿੱਚ ਆਪਰੇਟ ਹੋਇਆ, ਠੀਕ ਹੈ। ਔਰ ਇਹਦੇ ਚੂਲੇ ਦਾ ਆਪਰੇਟ ਹੋਇਆ ਸੀ। ਡਾਕਟਰਾਂ ਨੇ ਪੂਰਾ ਅਸੈਸਮੈਂਟ ਕਰਕੇ ਔਰ ਅ, ਇੱਕ ਕੁਆਲੀਫਾਈਡ ਡਾਕਟਰ ਨੇ ਇਹਨਾਂ ਦਾ ਟ੍ਰੀਟਮੈਂਟ ਕੀਤਾ ਔਰ ਪ੍ਰੋਪਰ ਇਹਨੂੰ ਡਿਸਚਾਰਜ ਕੀਤਾ, ਠੀਕ ਹੈ। ਔਰ ਡਿਸਚਾਰਜ ਸਮਰੀ ਨੂੰ ਪ੍ਰੋਪਰ ਦਿੱਤੀ ਔਰ ਉਹਦੇ ਵਿੱਚ ਹਰੇਕ ਇਹਤਿਆਤ ਜਿਹੜੀ ਲੈਣੀ ਹੁੰਦੀ ਆ, ਉਹਦੇ ਚ ਲਿਖਿਆ ਕਿਹੜੀ ਦਵਾਈ ਲੈਣੀ ਹੈ, ਕੀ ਹੈ। ਬਟ ਇਹ ਪੇਸ਼ੈਂਟ ਹੈ ਜਿਹੜਾ ਆਪਣੇ ਘਰ ਦੇ ਵਿੱਚ ਅ, ਉਹ ਇਹਤਿਆਤ ਨਹੀਂ ਲੈ ਪਾਇਆ, ਪ੍ਰੀਕਾਸ਼ਨ ਨਹੀਂ ਲੈ ਪਾਇਆ ਔਰ ਇਹ ਘਰੇ ਗਿਰ ਗਿਆ, ਠੀਕ ਹੈ। ਔਰ ਇਹ ਜਦੋਂ ਗਿਰਿਆ ਤਾਂ ਇਹਦਾ ਚੂਲਾ ਹਿੱਲ ਗਿਆ। ਜਦੋਂ ਚੂਲਾ ਹਿੱਲਿਆ ਤਾਂ ਇਹ ਕੁਝ ਦਿਨ ਪੇਨ ਸਹਿੰਦੇ ਰਹੇ। ਔਰ ਜਦੋਂ ਕੋਈ ਵੀ ਚੀਜ਼ ਆਪਰੇਟਡ ਚੀਜ਼ ਅਗਰ ਐਸਾ ਕੁਝ ਹੁੰਦਾ ਹੈ ਤਾਂ ਉਹ 'ਚ ਇਨਫੈਕਸ਼ਨ ਵੀ ਹੋ ਸਕਦੀ ਹੈ। ਤੇ ਇਹ ਸਾਡੇ ਕੋਲ ਨੌਵੇਂ ਅੱਠਵੇਂ ਮਹੀਨੇ ਦੇ ਲਾਸਟ ਦੇ ਵਿੱਚ ਇਹ ਪੇਸ਼ੈਂਟ ਨੂੰ ਫੇਰ ਲੈ ਕੇ ਆਏ, ਜਦੋਂ ਪੇਨ ਇਹਨਾਂ ਤੋਂ ਰਿਲੀਫ ਨਹੀਂ ਹੋਈ। ਤਾਂ ਅੱਠਵੇਂ ਮਹੀਨੇ ਦੇ ਲਾਸਟ ਜਦੋਂ ਇਹ ਲੈ ਕੇ ਆਏ ਤਾਂ ਡਾਕਟਰ ਨੇ ਇਹਨਾਂ ਨੂੰ ਫੇਰ ਅਸੈਸਮੈਂਟ ਕੀਤੀ, ਪੁੱਛਿਆ। ਇਹਨਾਂ ਨੇ ਕਿਹਾ ਕਿ ਸਾਡਾ ਪੇਸ਼ੈਂਟ ਘਰੇ ਗਿਰ ਗਿਆ ਸੀ, ਅਸੀਂ ਸੋਚਿਆ ਕਿ ਚਲੋ ਠੀਕ ਹੋ ਜਾਊਗਾ, ਬਟ ਇਹ ਹੋਇਆ ਨਹੀਂ। ਪਰ ਡਾਕਟਰ ਨੇ ਇਹਨਾਂ ਨੂੰ ਦੁਬਾਰਾ ਸੁਜੈਸਟ ਕੀਤਾ ਕਿ ਜਿਹੜਾ ਹੈ ਇਹਦਾ ਸੈਕਿੰਡ ਆਪਰੇਟ ਹੋਊਗਾ ਔਰ ਇਹਨੂੰ ਦੁਬਾਰਾ ਸੈੱਟ ਕੀਤਾ ਜਾਊਗਾ। ਤਾਂ ਇਹਨਾਂ ਦਾ ਜਿਹੜਾ ਆਪਰੇਟ ਹੈ ਉਹ ਦੁਬਾਰਾ ਰੀਅਪਰੇਟ ਹੋਇਆ। ਇਹ ਜਿਹੜਾ ਸਾਰਾ ਟ੍ਰੀਟਮੈਂਟ ਹੈ ਆਯੁਸ਼ਮਾਨ ਕਾਰਡ ਦੇ ਜ਼ਰੀਏ ਹੋਇਆ, ਠੀਕ ਹੈ। ਔਰ ਇਹਨਾਂ ਤੋਂ ਕੋਈ ਵੀ ਪੈਸਾ ਚਾਰਜ ਨਹੀਂ ਕੀਤਾ ਗਿਆ। ਔਰ ਜਦੋਂ ਆਪਾਂ ਕੋਈ ਵੀ ਚੀਜ਼ ਇੱਕ ਵਾਰ ਆਪਰੇਟ ਹੁੰਦੀ ਹੈ, ਦੂਜੀ ਵਾਰ ਉਹੀ ਚੀਜ਼ ਆਪਰੇਟ ਹੁੰਦੀ ਹੈ, ਤਾਂ ਹੋਰ ਜਿਹੜੀਆਂ ਅ, ਧਿਆਨ ਰੱਖਣਾ ਪੈਂਦਾ, ਪ੍ਰੀਕਾਸ਼ਨਸ ਲੈਣੀਆਂ ਪੈਂਦੀਆਂ ਨੇ, ਚੰਗੀ ਡਾਈਟ ਲੈਣੀ ਪੈਂਦੀ ਹੈ, ਆਰਾਮ ਕਰਨਾ ਪੈਂਦਾ ਹੈ, ਠੀਕ ਹੈ, ਔਰ ਟਾਈਮ ਤੇ ਦਵਾਈ ਲੈਣੀ ਪੈਂਦੀ ਹੈ। ਤਾਂ ਇਹਨਾਂ ਚੀਜ਼ਾਂ ਨੂੰ, ਸਾਰੀਆਂ ਚੀਜ਼ਾਂ ਨੂੰ ਸਮਝਾ ਕੇ ਇਹਨਾਂ ਨੂੰ ਫੇਰ ਭੇਜਿਆ ਗਿਆ ਕਿ ਹੁਣ ਇਹ ਚੀਜ਼ ਨੂੰ ਖਰਾਬ ਨਾ ਕਰ ਲਿਓ। ਬਟ ਇਹਨਾਂ ਇਹ ਪੇਸ਼ੈਂਟ ਨੇ ਫੇਰ ਇਸ ਅ, ਜਿਹੜਾ ਹੈ ਆਪਣਾ ਅ, ਇਹਤਿਆਤ ਨਹੀਂ ਰੱਖੀ, ਅ, ਆਪਣਾ ਪ੍ਰੀਕਾਸ਼ਨਸ ਨਹੀਂ ਲਿੱਤੀਆਂ। ਤਾਂ ਉਸ ਤੋਂ ਬਾਅਦ ਇਹਦੇ ਇਹਦਾ ਜਿਹੜਾ ਜ਼ਖਮ ਹੈ ਉਹ ਭਰ ਨਹੀਂ ਪਾਇਆ ਔਰ ਜ਼ਖਮ ਨਾ ਭਰਨ ਕਰਕੇ ਥੋੜੀ ਜਿਹੀ ਇਹਦੇ ਚ ਇਨਫੈਕਸ਼ਨ ਹੋਈ। ਔਰ ਕੁਝ ਬੰਦੇ ਅੱਜ ਤੋਂ ਪੰਜਾਹ ਪਚਵੰਜਾ ਦਿਨ ਪਹਿਲਾਂ ਮੇਰੇ ਕੋਲ ਆਏ ਕਿ ਤੁਹਾ- ਅ, ਸ- ਅ, ਇੱਕ ਫੋਟੋ ਲੈ ਕੇ, ਅ, ਨਾ ਹੀ ਪੇਸ਼ੈਂਟ ਦਾ ਅਟੈਂਡੈਂਟ ਆਇਆ, ਨਾ ਪੇਸ਼ੈਂਟ ਖੁਦ ਆਇਆ। ਤਾਂ ਦੋ ਤਿੰਨ ਬੰਦੇ ਜਿਹੜੇ ਸੀਗੇ ਇਹਨਾਂ ਦੇ ਆਏ, ਜਿਹੜੇ ਪ੍ਰੋਟੈਸਟ ਦੇ ਵਿੱਚ ਵੀ ਹੈ, ਤਾਂ ਉਹਨਾਂ ਨੇ ਮੈਨੂੰ ਫੋਟੋ ਦਿਖਾਈ, ਮੈਂ ਉਹਨਾਂ ਨੂੰ ਅ, ਮੈਂ ਆਪਣੇ ਡਾਕਟਰ ਨੂੰ ਦਿਖਾਈ। ਤਾਂ ਅਸੀਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਪੇਸ਼ੈਂਟ ਨੂੰ ਜਿਹੜਾ ਹੈ ਘਰੇ ਨਾ ਰੱਖੋ, ਇਹਨੂੰ ਲੈ ਕੇ ਆਓ।
ਠੀਕ ਹੈ, ਤੇ ਇਹ ਜਿਹੜੀ ਇਹਦੀ ਅ, ਜਿਹੜੀ ਇਹਦਾ ਇਹ 'ਚ ਇਨਫੈਕਸ਼ਨ ਹੈ ਜਾਂ ਕੋਈ ਵੀ ਚੀਜ਼ ਹੈ, ਇਹਨੂੰ ਆਪਾਂ ਠੀਕ ਕਰੀਏ। ਤੇ ਬਟ ਇਹ ਜਿਹੜੇ ਹੈ ਅ, ਇਸ ਚੀਜ਼ ਅ, ਤੇ ਨਹੀਂ ਆ ਰਹੇ ਸੀ। ਇਹ ਕਹਿੰਦੇ ਵੀ ਅਸੀਂ ਜਿਹੜਾ ਹੈ ਤੁਸੀਂ ਸਾਡੇ ਜਿਹੜੇ ਹੈ ਕਿ ਆਯੁਸ਼ਮਾਨ ਕਾਰਡ 'ਚ ਜਿਹੜੇ ਪੈਸੇ ਹੈ ਉਹ ਸਾਡੇ ਵਾਪਸ ਦੇ ਦਿਓ। ਤਾਂ ਮੈਂ ਇਹਨਾਂ ਨੂੰ ਰਿਕੁਐਸਟ ਕੀਤੀ ਕਿ ਇਸ ਤਰੀਕੇ ਨਾਲ ਨਹੀਂ ਹੁੰਦਾ ਕਿ ਹਾਂ ਵੀ ਕਿ ਇਹ ਅ, ਕਿ ਆਪਾਂ ਪੈਸੇ ਕਢਾ ਲਏ ਜਾਂ ਕੋਈ ਇਸ ਤਰੀਕੇ ਦਾ ਕੋਈ ਸਿਸਟਮ ਨਹੀਂ ਹੈ। ਇਹ ਤਾਂ ਅਜੇ ਤਾਂ ਬਿੱਲ ਵੀ ਨਹੀਂ ਜਮ੍ਹਾਂ ਕਰਾਇਆ ਸੀ ਆਯੁਸ਼ਮਾਨ ਨੂੰ, ਤਾਂ ਇਹ ਇਹ ਚੀਜ਼ਾਂ ਛੱਡੋ, ਤੁਸੀਂ ਪਲੀਜ਼ ਪੇਸ਼ੈਂਟ ਨੂੰ ਲੈ ਕੇ ਆਓ ਔਰ ਅਸੀਂ ਟ੍ਰੀਟਮੈਂਟ ਕਰੀਏ। ਬਟ ਇਹ ਨਹੀਂ ਮੰਨੇ ਔਰ ਪੰਜਾਹ ਪਚਵੰਜਾ ਦਿਨ ਜਾਂ ਅੱਜ ਸੱਠ ਕੁ ਦਿਨ ਹੋ ਗਏ, ਇਹ ਸਾਡੇ ਕੋਲ ਇਕੱਠੇ ਹੋ ਕੇ ਆ ਗਏ ਕਿ ਜੀ ਪੇਸ਼ੈਂਟ ਦੀ ਤਾਂ ਡੈਥ ਹੋ ਗਈ ਔਰ ਅਸੀਂ ਕਿ- ਹੋਰ ਡਾਕਟਰਾਂ ਕੋਲ ਉਹਦਾ ਇਲਾਜ ਕਰਾਇਆ ਅ, ਔਰ ਇਹ ਜਿਹੜੇ ਤੁਸੀਂ ਸਾਨੂੰ ਜਿਹੜੀ ਇਹਦੀ ਕੰਪਨਸੇਸ਼ਨ ਦਿੱਤੀ ਜਾਵੇ। ਤਾਂ ਅਸੀਂ ਇਹਨਾਂ ਨੂੰ ਫੇਰ ਰਿਕੁਐਸਟ ਕੀਤੀ ਕਿ ਦੇਖੋ ਕਿ ਕੋਈ ਵੀ ਚੀਜ਼ ਹੈ, ਕੋਈ ਵੀ ਨੈਗਲੀਜੈਂਸੀ ਹੈ ਜਾਂ ਕੋਈ ਵੀ ਚੀਜ਼ ਹੈ, ਉਸ ਚੀਜ਼ ਨੂੰ ਮੈਂ ਔਰ ਤੁਸੀਂ ਨਹੀਂ ਡਿਸਾਈਡ ਕਰ ਸਕਦੇ। ਇਹਨਾਂ ਨੂੰ ਜਿਹੜਾ ਹੈ ਇੱਕ ਡਾਕਟਰਾਂ ਦੀ ਟੀਮ ਹੀ ਡਿਸਾਈਡ ਕਰ ਸਕਦੀ ਹੈ। ਤਾਂ ਇਹ ਰਿਕੁਐਸਟ ਤੁਸੀਂ ਜਿਹੜੀ ਹੈ ਸਿਵਲ ਸਰਜਨ ਜਾਂ ਸਿਵਲ ਹਸਪੀਟਲ ਲੈ ਕੇ ਜਾਓ, ਉਹ ਸਾਨੂੰ ਮੈਡੀਕਲ ਬੋਰਡ ਬਣਾਉਣਗੇ ਔਰ ਸਾ- ਸਾਨੂੰ ਦੱਸਣਗੇ, ਅ, ਅ, ਸਾਡੇ ਅਸੀਂ ਇਹ ਪੂਰੀ ਫਾਈਲ ਅਸੀਂ ਉਹਨਾਂ ਨੂੰ ਪੇਸ਼ ਕਰਾਂਗੇ ਔਰ ਜੋ ਵੀ ਮੈਡੀਕਲ ਬੋਰਡ ਜਿਹੜਾ ਇਹਦਾ ਫੈਸਲਾ ਕਰੂਗਾ, ਅਸੀਂ ਉਹਨੂੰ ਪੂਰਾ ਪੂਰਾ ਮੰਨਿਆ ਕਰਾਂਗੇ।
ਡਾਕਟਰ ਸਾਹਿਬ, ਪਲੀਜ਼ ਡਾਕਟਰ ਸਾਹਿਬ। ਤੇ ਡਾਕਟਰ ਸਾਹਿਬ, ਜਿਸ ਤਰ੍ਹਾਂ ਹੁਣ ਇਹ ਪ੍ਰੋਟੈਸਟ ਕਰ ਰਹੇ ਹੈ ਜੀ ਔਰ ਇੱਕ ਤੁਹਾਡੀ ਮੀਟਿੰਗ ਹੋਈ ਹੈ ਜੀ, ਉਹਦੇ ਵਿੱਚ ਕੀ ਹੱਲ ਨਿਕਲਿਆ ਹੈ ਜੀ?
ਹੂੰ ਹੂੰ ਹਾਂਜੀ ਮੀਟਿੰਗ 'ਚ ਵੀ ਮੈਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਸਰ ਦੇਖੋ ਕਿ ਦੋ ਬੰਦਿਆਂ ਦਾ ਕੋਈ ਵੀ ਅ, ਮੰਨ ਲਓ ਕੋਈ ਡਿਸਪਿਊਟ ਹੈ ਤਾਂ ਉਹਨੂੰ ਥਰਡ ਬੰਦਾ ਹੀ ਅਸੈਸ ਕਰਕੇ ਜੱਜ ਕਰ ਸਕਦਾ ਹੈ, ਜਿਹੜਾ ਕਿ ਉਹਦਾ ਮਾਹਰ ਹੋਵੇ। ਤਾਂ ਇਹ ਮੈਡੀਕਲ ਲਾਈਨ ਨਾਲ ਅ, ਕੋਈ ਚੀਜ਼ ਕੰਸਰਨ ਰੱਖਦੀ ਹੈ। ਅਗਰ ਕੋਈ ਤੁਹਾਨੂੰ ਲੱਗਦਾ ਹੈ, ਕਿਸੇ ਵੀ ਪੇਸ਼ੈਂਟ ਨੂੰ ਲੱਗਦਾ ਕਿ ਇਹ ਚੀਜ਼ ਗਲਤ ਹੋਈ ਹੈ, ਤਾਂ ਉਹਨੂੰ ਇੱਕ ਡਾਕਟਰ ਹੀ ਅਸੈਸ ਕਰ ਸਕਦਾ ਹੈ, ਜਾਂ ਮੈਂ ਜਾਂ ਤੁਸੀਂ ਨਹੀਂ ਅਸੈਸ ਕਰ ਸਕਦੇ, ਉਹਦੇ ਫੀਲਡ ਦੇ ਮਾਹਿਰ ਹੀ ਉਹਨੂੰ ਅਸੈਸ ਕਰ ਸਕਦੇ ਹਾਂ। ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਹੈ ਕਿ ਅ, ਜਿਹੜਾ ਹੈ ਕਿ ਇਹ ਅ, ਸ- ਸਰਕਾਰ ਵੱਲੋਂ ਜਿਹੜਾ ਵੀ ਬੋਰਡ ਬਣੂਗਾ, ਉਹ ਬੋਰਡ ਦਾ ਜਿਹੜਾ ਵੀ ਫੈਸਲਾ ਹੋਊਗਾ ਸਾਨੂੰ ਪੂਰਾ ਪੂਰਾ ਮੰਨਿਆ ਹੋਊਗਾ। ਅਗਰ ਸਾਨੂੰ ਦੰਡ ਲਾਉਂਦੀ ਹੈ ਸਰਕਾਰ, ਅਸੀਂ ਇਸ ਚੀਜ਼ ਨੂੰ ਮੰਨਾਂਗੇ। ਅਗਰ ਸਾਨੂੰ ਕਲੀਨ ਚਿੱਟ ਦਿੰਦੀ ਹੈ ਤਾਂ ਅਸੀਂ ਕਲੀਨ ਮੰਨਾਂਗੇ।
ਤੇ ਡਾਕਟਰ ਸਾਹਿਬ, ਹੁਣ ਮੀਟਿੰਗ ਤੋਂ ਬਾਅਦ ਮਤਲਬ ਕਿ ਜੋ ਉਹ ਲਗਾਤਾਰ ਬੈਠੇ ਹੈ ਤੇ ਜਾਂ ਮਤਲਬ ਕਿ ਜੀ ਕੁਝ ਗੱਲ ਮੰਨੀ ਹੈ ਉਹਨਾਂ ਨੇ ਜੀ?
ਹਾਂ, ਉਹਨਾਂ ਨੂੰ ਅਸੀਂ ਜੇ ਕੋਈ ਪ੍ਰੋਟੈਸਟ ਹੈ ਤਾਂ ਅਸੀਂ ਉਹਦੀ ਪੂਰੀ ਪੂਰੀ ਰਿਸਪੈਕਟ ਕਰਦੇ ਹਾਂ, ਬਟ ਇਹਦਾ ਹੱਲ ਇਹੀ ਹੈ ਕਿ ਸੋਲਿਊਸ਼ਨ ਇਹਦਾ ਇਹੀ ਹੈ ਕਿ ਅਗਰ ਉਹਨੂੰ ਮਾਹਰ ਡਾਕਟਰਾਂ ਦੀ ਟੀਮ ਅਸੈਸ ਕਰੇ ਤਾਂ ਹੀ ਉਸ ਚੀਜ਼ ਦਾ ਫੈਸਲਾ ਕੋਈ ਨਿਕਲੂਗਾ, ਅਦਰਵਾਈਜ਼ ਅਸੀਂ ਕਿਸੇ ਨੂੰ ਪ੍ਰੋਟੈਸਟ ਪ੍ਰੋਟੈਸਟ ਕਰਨ ਲਈ ਰੋਕ ਨਹੀਂ ਸਕਦੇ।